ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੱਚਿਆਂ ਦੇ ਡਾਇਪਰ ਲਾਉਂਦੇ ਹੁੰਦੇ ਨੇ ਨਾ, ਉਹਨਾਂ ਦੀ ਹੁਣ ਸ਼ਾਇਦ ਲੋੜ ਪੈਣੀ ਹੈ। ਅਮ ਪੰਜ ਸੱਤ ਤਾਂ ਭੇਜਣੇ ਪੈਣੇ ਨੇ ਬਠਿੰਡੇ ਜੇਲ੍ਹ 'ਚ ਤੇ ਪੰਜ ਸੱਤ ਭੇਜਣੇ ਪੈਣੇ ਨੇ ਡਿਬਰੂਗੜ੍ਹ ਜੇਲ੍ਹ 'ਚ। ਅੱਜ ਮੈਂ ਨਵੀਂ ਗੱਲਬਾਤ ਸੁਣੀ, ਵੈਸੇ ਚਾਰ ਕੁ ਦਿਨਾਂ ਦੀ ਗੱਲਬਾਤ ਹੈ ਇਹ ਹੈ। ਅਮ ਜਿਹੜਾ ਪਾਪਾ ਨਹੀਂ ਅੰਮ੍ਰਿਤਪਾਲ ਦਾ, ਮੂਤਪਾਲ ਦਾ, ਸੇਮਾ, ਨਹੀਂ ਨਹੀਂ ਪੂਰਾ ਨਾਂ ਤਰਸੇਮ ਸਿੰਘ ਹੈ ਉਹਦਾ। ਟੌਹੜਾ ਸਾਹਿਬ ਬਣਦੇ ਨੇ ਹੁਣ ਉਹ, ਉਦਾਂ ਦੀ ਨੀਲੀ ਪੱਗ, ਚਿੱਟੀ ਦਾੜ੍ਹੀ ਤੇ ਐ ਏ ਆਈ ਨਾਲ ਏ ਆਈ ਨਾਲ ਉਹ ਬਣਾਉਂਦੇ ਆ ਸਾਰਾ ਕੁਛ ਉਹ। ਤੇ ਉਹਨਾਂ ਦੇ ਨਾਲ ਵਕੀਲ ਬੈਠੇ ਨੇ ਦੋ, ਉਹ ਕਹਿੰਦੇ ਜੀ ਅੰਮ੍ਰਿਤਪਾਲ ਨੂੰ ਬਿਸ਼ਨੋਈ ਗੈਂਗ ਤੋਂ ਖਤਰਾ ਹੈ। ਤੇ ਇੱਧਰ ਜਿਹੜੇ ਬਠਿੰਡੇ ਬੈਠੇ ਨੇ ਬਾਜੇ ਕੇ ਪ੍ਰਧਾਨ ਮੰਤਰੀ ਬੈਠੇ, ਕਹਿੰਦੇ ਸੀ ਪੁਲਿਸ ਆ ਗਈ, ਲੜਦੇ ਫਿਰਦੇ ਸੀ। ਤੇ ਉਹ ਕਹਿੰਦੇ ਸਾਨੂੰ ਕਹਿੰਦੇ ਨਸ਼ੇੜੀਆਂ ਨਾਲ ਰੱਖਿਆ ਹੋਇਆ ਜਿਹੜੇ ਸਮੈਕ ਪੀਂਦੇ ਨੇ। ਉਹਨੇ ਆਪਣੀ ਮਾਂ ਨੂੰ ਫੋਨ ਕੀਤਾ, ਕਹਿੰਦਾ ਮਾਤਾ ਤੂੰ ਨਾ ਰਿਕਾਰਡ ਕਰ ਲਈ, ਰਿਕਾਰਡ ਕਰਕੇ ਲੋਕਾਂ ਨੂੰ ਸੰਦੇਸ਼ ਦੇ ਦੇਈਂ ਤੇ ਵੀ ਮੇਰੇ ਪੁੱਤ ਨੇ ਭੇਜੀ ਹੈ ਇਹ ਵੀਡੀਓ ਆਡੀਓ। ਇਹ ਵੀ ਬਿਲਕੀ ਜਾਂਦੇ ਇੱਥੇ। ਚਲੋ ਕੋਈ ਨਹੀਂ, ਉਹ ਤਾਂ ਬਿਲਕਣਾ ਹੀ ਹੁੰਦਾ, ਪਤਾ ਹੁੰਦਾ ਇਹ ਪੁਲਿਸ ਦੇ ਜਿਹੜੇ ਡੰਡੇ ਹੁੰਦੇ ਆ ਉਹ ਦੋ ਹੁੰਦੇ ਨੇ, ਇੱਕ ਹਲਕੇ ਦੇਣ ਵਾਸਤੇ ਹੁੰਦਾ, ਇੱਕ ਉਦਾਂ ਫੇਰਨ ਵਾਸਤੇ ਹੁੰਦਾ। ਇਹ ਪਤਾ ਨਹੀਂ ਸੀ ਇਹਨਾਂ ਨੂੰ। ਅੱਛਾ, ਇਹ ਨਾ ਉਹ ਲੋਕ ਹੈ ਜਿਨ੍ਹਾਂ ਨੇ ਨਾ ਇੱਥੇ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ। ਭਿੰਡਰਾਂ ਵਾਲਿਆਂ ਦੇ ਲਾ ਕੇ ਫੋਟੋਆਂ ਆ ਚਾਰ ਕੁ ਬੰਦੂਖੜੀਆਂ ਜੀ ਨਾਲ ਰੱਖ ਲਈਆਂ, ਭਾਵੇਂ ਚੱਲਦੀਆਂ ਵੀ ਨਾ ਹੋਣ ਉਹ, ਤੇ ਬੜੀ ਦਹਿਸ਼ਤ ਪਾਈ। ਟੱਕਰ ਲਈ ਅਸੀਂ ਟੱਕਰ ਕਿਹਦੇ ਨਾਲ? ਸੈਂਟਰ ਗਵਰਨਮੈਂਟ ਨਾਲ। ਅੱਛਾ, ਇਹ ਨਾ ਹਰਾਮਖੋਰ ਗੁਰੂ ਸਾਹਿਬ ਦਾ ਸਰੂਪ ਲੈ ਕੇ ਅਜਨਾਲੇ ਥਾਣੇ ਵਿੱਚ ਚਲੇ ਗਏ ਤੇ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਸਾਰੇ ਹੁਣ ਸਿੱਖ ਪਰਿਵਾਰਾਂ ਦੇ ਵਿੱਚੋਂ ਹੁੰਦੇ ਆ, ਪੰਜਾਬੀ ਹੁੰਦੇ ਆ, ਹੋਰ ਕੌਣ ਸੀ ਉਹ? ਉਹ ਕਹਿੰਦੇ ਜੇ ਕਿਤੇ ਗੁਰੂ ਸਾਹਿਬ ਨਾਲ ਨਾ ਹੁੰਦੇ ਨਾ ਪਾਲਕੀ ਵਿੱਚ, ਅਸੀਂ ਕਹਿੰਦੇ ਉਹ ਛਿੱਤਰ ਫੇਰਨਾ ਸੀ, ਕਹਿੰਦੇ ਇਹ ਭੁੱਲ ਜਾਂਦੇ ਕੇ ਪੀ ਐਸ ਗਿੱਲ ਨੂੰ ਵੀ। ਉਹ ਕਹਿੰਦੇ ਅਸੀਂ ਤਾਂ ਨਹੀਂ ਬੋਲੇ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹ ਨਾਲ ਲੈ ਕੇ ਆ ਗਏ ਹਰਾਮਖੋਰ। ਅੱਛਾ, ਕਿੱਦਾਂ ਕਰਦਾ ਸੀ ਅੰਮ੍ਰਿਤਪਾਲ? ਏਦਾਂ ਤੁਸੀਂ ਤੜ ਚੈੱਕ ਕਰਦੇ ਹੋ, ਤੜ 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 ਚੈੱਕ ਕਰਦੇ ਹੋ। ਤੜ ਚੈੱਕ ਤਾਂ ਹੁਣ ਹੁੰਦੀ ਹੈ ਵੀ ਤੁਸੀਂ ਹਰਾਮਖੋਰੋ, ਸਵਾ ਲੱਖ ਸੇ ਇੱਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਜੋ ਤੂੰ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਏਦਾਂ ਸ਼ਬਦ ਪੜ੍ਹਦੇ ਸੀ। ਹੁਣ ਬਿਸ਼ਨੋਈ ਨਹੀਂ ਠੀਕ ਆਉਂਦਾ। ਵੱਡੇ ਸੂਰਮੇ ਬਣਦੇ ਸੀ, ਬਿਸ਼ਨੋਈ ਨੂੰ ਫੜ ਕੇ ਚਾੜ੍ਹ ਦਿਓ ਗੱਡੀ, ਅੱਧੀ ਇੰਡੀਆ ਦੇ ਲੋਕ ਦੁਖੀ ਨਹੀਂ ਉਹ ਤੋਂ, ਫਿਰੌਤੀਆਂ ਮੰਗਦਾ ਰਿਹਾ ਉਹ। ਹੁਣ ਡਰ ਕਾਹਦਾ ਤੁਹਾਨੂੰ?
ਅੱਛਾ, ਇਹਨਾਂ ਦੇ ਨਾ ਦਿਮਾਗ ਵਿੱਚ ਚੱਲਦਾ ਪਤਾ ਕੀ ਸੀ ਵੀ ਸ਼ਾਇਦ ਜਿਵੇਂ ਭਿੰਡਰਾਂ ਵਾਲੇ ਤੋਂ ਲੋਕ ਡਰਨ ਲੱਗ ਗਏ ਸੀ। ਭਿੰਡਰਾਂ ਵਾਲਾ ਤੁਹਾਡਾ ਪਿਓ ਆਪ ਨਹੀਂ ਕੁਛ ਕਰਦਾ ਸੀ, ਉਹਦੇ ਪਿੱਛੇ ਗਿਆਨੀ ਜੈਲ ਸਿੰਘ ਵਰਗੇ ਖੜੇ ਸੀ, ਤੁਹਾਡੀ ਮਾਂ ਇੰਦਰਾ ਗਾਂਧੀ ਖੜੀ ਸੀ, ਭੂਆ ਲੱਗਦੀ ਸੀ ਵੈਸੇ ਤੁਹਾਡੀ, ਉਹ ਉਹ ਖੜੀ ਸੀ ਪਿੱਛੇ। ਉਹ ਤਾਂ ਬਕਵਾਸ ਕਰਦਾ ਸੀ, ਤਾਂ ਕਹਿੰਦਾ ਸੀ ਪੰਜ ਹਜ਼ਾਰ ਹਿੰਦੂ ਵੱਢੂੰਗਾ। ਉਹਦੀ ਕੀ ਜ਼ਰੂਰਤ ਸੀ ਵੀ ਉਹ ਬੋਲ ਜਾਂਦਾ। ਹੁਣ ਪਰਿਵਾਰ ਤੋਂ ਬੁਲਾ ਲਓ ਉਹਦੇ ਤੋਂ। ਆ ਜਿਹੜਾ ਬਾਗੜ ਬਿੱਲਾ ਬੈਠਾ ਹੁਣ ਢੱਡਰੀਆਂ ਵਾਲੇ ਨਾਲ ਲੜਦਾ ਸੀ, ਉਹ ਤੋਂ ਬਿਆਨ ਦਵਾ ਲਓ ਹੁਣ। ਉਹ ਕਹਿ ਦੇ ਵੀ ਸੈਂਟਰ ਨਾਲ ਸਾਡਾ ਪੰਗਾ ਹੈ, ਉਹ ਕਹਿ ਦੇਵੇ। ਉਹ ਤਾਂ ਗੰਗਾ 'ਚ ਨਹਾਉਂਦਾ ਫਿਰਦਾ। ਜਦੋਂ ਮਹਿਤਾ ਚੌਂਕ ਜਾਓਗੇ ਚਿੱਟਾ ਚੋਲਾ ਹੁੰਦਾ, ਤੇ ਜਦੋਂ ਹਰਿਦੁਆਰ ਜਾਂਦਾ ਉਦੋਂ ਭਗਵਾਂ ਚੋਲਾ ਹੁੰਦਾ, ਉਹਦੇ ਗਲ 'ਚ ਜੋਗੀਆਂ ਵਾਲੀ ਮਾਲਾ ਪਾਈ ਹੁੰਦੀ ਹੈ। ਇੱਕ ਉਦਾਂ ਟਿੰਡਾ ਜਾਂ ਢਿੱਡ ਵੱਡਾ ਹੈ, ਪਤਾ ਨਹੀਂ ਲੱਗਦਾ ਵੀ ਕੌਣ ਹੈ ਕੌਣ ਨਹੀਂ ਹੈ। ਜਿਵੇਂ ਰਿੱਛ ਮੁੰਨ ਕੇ ਛੱਡਿਆ ਹੁੰਦਾ ਨਾ ਜੰਗਲ ਵਿੱਚ, ਇਦਾਂ ਲੱਗਦਾ ਹੁੰਦਾ ਉਹ। ਉਹ ਤੋਂ ਕਹਾ ਲਓ, ਤੁਸੀਂ ਕਿਹੜੇ ਬਾਗ ਦੀ ਮੂਲੀ ਸੀ? ਅੱਛਾ, ਹੁਣ ਨਾਲ ਭਾਪਾ ਬੈਠਾ ਤਰਸੇਮਾ, ਤੇ ਉਹ ਸਾਡੇ ਮੁੰਡਿਆਂ ਨੂੰ ਖਤਰਾ ਹੈਗਾ, ਬਚਾਓ। ਕੌਣ ਬਚਾਊ? ਪੁਲਿਸ ਬਚਾਊ ਜਾਂ ਮੈਂ ਬਚਾਵਾਂ? ਮੈਂ ਤਾਂ ਹਰ ਵਕਤ ਕਹਿਣਾ, ਉਹ ਜਿਵੇਂ ਕਿਸੇ ਬਾਣੀਏ ਦੇ ਘਰ ਹੋਈ ਸੀ ਚੋਰੀ, ਚੋਰ ਫੜ ਲਏ, ਇਹਨਾਂ ਦਿਮਾਗ ਵਿੱਚ ਜਿਹੜਾ ਚੱਲਦਾ ਸੀ, ਤੇ ਉਹ ਬਾਣੀਆ ਕਹਿੰਦਾ ਆਪਦੇ ਘਰ ਵਾਲੇ ਨੂੰ, ਕਹਿੰਦਾ ਲੈ ਵੀ ਹੁਣੇ ਫੜ ਕੇ ਇੱਕ ਵਾਰੀ ਛਿੱਤਰ ਫੇਰ ਤਾਂ ਕੁੱਟ ਤੇ, ਹੁਣ ਕਹਿੰਦਾ ਉੱਠਦੇ ਬਹਿੰਦਿਆਂ ਦੇ ਦੋ ਦੋ ਧਰਿਆ ਕਰੀ। ਉਹਨੇ ਕੱਢੀਆਂ ਸੀ ਖੋਏ ਦੀਆਂ ਪਿੰਨੀਆਂ, ਉਹ ਵਿਚਾਰੇ ਨੂੰ ਭੁਲੇਖਾ ਪੈ ਗਿਆ। ਉਹ ਚਾਹ ਬਣਾਇਆ ਕਰੇ, ਦੋ ਪਿੰਨੀਆਂ ਉਹ ਚੋਰ ਨੂੰ ਖਵਾ ਦਿਆ ਕਰੇ, ਦੋ ਉਹਨੂੰ ਖਵਾ ਦਿਆ ਕਰੋ। ਉਹ ਮਹੀਨੇ ਵਿੱਚ ਖਾ ਕੇ ਪਿੰਨੀਆਂ ਹੋ ਗਏ ਮੋਟੇ। ਬਾਣੀਆਂ ਘਰ ਆਇਆ, ਕਹਿੰਦਾ ਤੁਸੀਂ ਤਾਂ ਇਹ ਚੋਰ ਤਕੜੇ ਕਰਤੇ। ਉਹ ਕਹਿੰਦੀ ਪਿੰਨੀਆਂ ਖਵਾਉਣਾ ਤਾਂ ਤੁਸੀਂ ਕਿਹਾ ਸੀ, ਮੈਂ ਖਵਾਤੀਆਂ। ਉਹ ਕਹਿੰਦਾ ਮੈਂ ਛਿੱਤਰ ਫੇਰਨ ਵਾਸਤੇ ਕਿਹਾ ਸੀ। ਇਹ ਜਦੋਂ ਡਿਬਰੂਗੜ੍ਹ ਗਏ ਨੇ ਨਾ, ਉਦੋਂ ਕਹਿੰਦੇ ਸੀ ਸਾਨੂੰ ਮਟਰ ਪਨੀਰ ਦਿਓ, ਸਾਨੂੰ ਏਸੀ ਦਿਓ, ਸਾਨੂੰ ਗੀਜ਼ਰ ਦਿਓ, ਸਾਡੀ ਰੋਟੀ ਵਿੱਚ ਤਮਾਕੂ ਪਾਤਾ, ਕਹਿੰਦੇ ਸੀ ਨਾ। ਇਹਨੂੰ ਇਦਾਂ ਸੀ ਵੀ ਸ਼ਾਇਦ ਆਰਡਰ ਕਰਾਂਗੇ ਉੱਥੇ। ਜਦੋਂ ਭਿੰਡਰਾਂ ਵਾਲੇ ਦੇ ਗੁੰਡੇ ਜੇਲ੍ਹ ਵਿੱਚ ਸੀ ਨਾ, ਉਹ ਤਾਂ ਸਰਕਾਰ ਕਾਂਗਰਸ ਦੀ ਸੀ, ਕਾਂਗਰਸ ਨੇ ਉਹ ਅੰਦਰ ਜੇਲ੍ਹਾਂ ਵਿੱਚ ਸਿੱਟੇ ਸੀ। ਉਹ ਤਾਂ ਉੱਥੇ ਉਹਨਾਂ ਨੂੰ ਮਾਲ ਪੂੜੇ ਮਿਲਦੇ ਸੀ। ਤੁਹਾਨੂੰ ਕਿਹਨੇ ਦੇਣੇ ਮਾਲ ਪੂੜੇ? ਤੁਹਾਨੂੰ ਕਿਸੇ ਨੇ ਦੇਣੇ? ਹੁਣ ਸੇਮੇ ਦੇ ਭਾਪੇ ਨੂੰ ਇਦਾਂ ਲੱਗਿਆ ਪਿਆ ਵੀ ਜੇ ਅੰਮ੍ਰਿਤਪਾਲ ਦੇ ਕਿਸੇ ਨੇ ਸਿਰ 'ਚ ਮਾਰਿਆ ਕੁਛ, ਇੱਧਰ ਇੱਕ ਹੈਪੀ ਨਸ਼ੇੜੀ ਹੈ, ਵੀ ਘਰ ਪੱਟਿਆ ਜਾਊ। ਤੁਸੀਂ ਜਿਹੜੇ ਲੋਕਾਂ ਦੇ ਘਰ ਪੱਟੇ ਨੇ, ਤੁਹਾਡਾ ਘਰ ਵੀ ਪੱਟਿਆ ਜਾਣਾ ਹੀ ਆ, ਕੋਈ ਸ਼ੱਕ ਤਾਂ ਹੈ ਨਹੀਂ ਇਹਦੇ ਵਿੱਚ। ਚਲੋ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਵੀ ਦੇਖ ਲਈ ਯੋਧਿਆਂ ਦੀ ਤੁਸੀਂ ਖਾਣ, ਯੋਧੇ ਦੇਖ ਲਏ ਜਿਹੜੇ ਉਹ ਜੱਗੇ ਡਾਕੂ ਵਾਂਗੂ ਪਾ ਕੇ ਰੱਖਦੇ ਰੌਂਦਾਂ ਵਾਲੇ ਪਟੇ, ਉਹ ਕਿੱਥੇ ਨੇ ਹੁਣ?
ਕੁਛ ਇੱਥੇ ਬਠਿੰਡੇ ਬੈਠੇ ਨੇ ਤੇ ਅੰਮ੍ਰਿਤਪਾਲ ਉੱਥੇ ਬੈਠਾ, ਦੋ ਚਾਰ ਕਿਤੇ ਹੋਰ ਬੈਠੇ ਹੋਣਗੇ। ਅੱਛਾ, ਕਈਆਂ ਫੁਕਰਿਆਂ ਨੇ ਨਾ ਇਹਨਾਂ ਦੇ ਪੇਜ ਬਣੇ ਸੀ, ਪੇਜ ਬੰਦ ਕਰਤੇ ਉਹਨਾਂ ਨੇ, ਕਿਉਂਕਿ ਪੁਲਿਸ ਰਿਸਰਚ ਕਰਦੀ ਹੈ, ਜਦੋਂ ਫੜ ਲੈਂਦੀ ਹੈ ਫਿਰ ਛਿੱਤਰ ਫਿਰਦਾ। ਕਈ ਮੈਨੂੰ ਫੋਨ ਕਰਦੇ, ਗਿਆਨੀ ਜੀ ਤੁਸੀਂ ਜਿਹੜੀਆਂ ਗੱਲਾਂ ਕਹਿੰਦੇ ਸੀ ਨਾ ਅਸੀਂ ਮੰਨੀਆਂ ਨਹੀਂ। ਮੈਂ ਕਿਹਾ ਅਸੀਂ ਤੁਹਾਨੂੰ ਕਦੋਂ ਕਿਹਾ? ਅਸੀਂ ਤੁਹਾਨੂੰ ਮਰਨੋਂ ਕਦੋਂ ਬਚਾਉਂਦੇ ਹਾਂ? ਅਸੀਂ ਤਾਂ ਪੰਜਾਬ ਨੂੰ ਬਚਾਉਣਾ। ਤੁਹਾਡੀ ਤਾਂ ਗੰਦਗੀ ਸਾਫ਼ ਹੋਵੇ, ਥੋਥੋਂ ਕੀ ਕਰਾਉਣਾ ਅਸੀਂ? ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਸੂਰਮਗਤੀ ਤੁਸੀਂ ਦੇਖ ਲਈ ਹੋਣੀ ਹੈ, ਹੁਣ ਬਿਲਕਦੇ ਨੇ, ਹੁਣ ਡਾਇਪਰ ਭਾਲਦੇ ਨੇ। ਹੁਣ ਜਦੋਂ ਅੰਮ੍ਰਿਤਪਾਲ ਦਾ ਪਾਪਾ ਜਾਂਦਾ ਡਿਬਰੂਗੜ੍ਹ ਮਿਲਣ ਵਾਸਤੇ, ਉਦੋਂ ਡਾਇਪਰ ਲੈ ਕੇ ਜਾਂਦਾ ਵੀ ਸਾਡੇ ਮੁੰਡੇ ਨੂੰ ਤਿੰਨ ਚਾਰ ਚਾਹੀਦੇ ਹੁੰਦੇ ਆ, ਤੇ ਆ ਇੱਥੇ ਬਠਿੰਡੇ ਜਿਹੜੇ ਉਹਨਾਂ ਨੂੰ ਵੀ ਦੇ ਦਿਆ ਕਰੋ। ਇਹ ਗੱਲਾਂ ਨਾ ਤੁਹਾਨੂੰ ਲੱਗਦਾ ਹੋਣਾ ਵੀ ਇਹ ਗਿਆਨੀ ਗੱਲਾਂ ਕਰਕੇ ਬੋਰ ਕਰੀ ਜਾਂਦਾ ਸਾਨੂੰ। ਨਾ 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 ਨਾ, ਮੈਂ ਜਿੰਨੇ ਵੀ ਨੌਜਵਾਨ ਨੇ ਸੀਰੀਅਸ ਹੋ ਕੇ ਕਹਿਣਾ ਹੁੰਦਾ, ਯਾਰ ਕੁਛ ਕਰੋ, ਮਿਹਨਤ ਕਰੋ, ਪੜ੍ਹੋ ਲਿਖੋ, ਆਪਣੇ ਪੈਰਾਂ ਤੇ ਖੜੇ ਹੋ ਕੇ ਕੋਈ ਕੰਮ ਧੰਦਾ ਕਰੋ, ਇਹਨਾਂ ਵਿਹਲੜਾਂ ਦੇ ਪਿੱਛੇ ਨਾ ਲੱਗੋ। ਤੇ ਪਰ ਹੁਣ ਹੁਣ ਬਿਲਕਦੇ, ਹੁਣ ਮਾਤਾ ਦਿਸੀ ਨਹੀਂ। ਹੁਣ ਜਿਹੜੀ ਉਹ ਬੈਗ ਵਾਲੀ ਪਰਸ ਵਾਲੀ ਮਾਤਾ ਸੀ ਨਾ, ਮਹਿੰਗੀਆਂ ਐਨਕਾਂ ਵਾਲੀ, ਹੱਥ ਕਿਰਪਾਨ ਹੁੰਦੀ ਸੀ, ਹੁਣ ਮੈਂ ਲੈ ਕੇਸਕੀ ਵੀ ਲਾਤੀ ਉਹਨੇ, ਮੈਨੂੰ ਲੱਛਣ ਲੱਗਦੇ ਆ। ਪਹਿਲਾਂ ਤਾਂ ਕਿਤੇ ਕੇਸਰੀ ਲਾ ਲਈ, ਕਿਤੇ ਕਾਲੀ ਲਾ ਲਈ, ਕਿਤੇ ਨੀਲੀ ਲਾ ਲਈ, ਤੇ ਗੱਲ ਵੀ ਬੜੀ ਜੁਰਤ ਨਾਲ ਕਰਦੀ ਸੀ, ਜਿਵੇਂ ਬੀਬੀ ਜਗੀਰ ਕੌਰ ਨਹੀਂ ਜਾਂਦੀ ਹੁੰਦੀ ਨੀਲੇ ਦੁਪੱਟੇ ਨਾਲ ਚਿੱਟੇ ਸੂਟ ਨਾਲ। ਤੇ ਹੁਣ ਉਹ ਬੀਬੀ ਨਜ਼ਰ ਆਉਂਦੀ ਨਹੀਂ, ਕਿਉਂਕਿ ਹੁਣ ਪਤਾ ਹੈ ਵੀ ਹੁਣ ਛਿੱਤਰ ਚਾਰ ਚਫੇਰੋਂ ਪੈਂਦੇ ਨੇ, ਹੁਣ ਬਚਾ ਰੱਖੀਏ। ਚਲੋ ਇੰਨੀ ਗੱਲ ਬਹੁਤ ਹੈ। ਪੰਜਾਬ ਦੇ ਲੋਕੋ, ਹੁਣ ਚੀਕਾਂ ਮਾਰਦੇ ਨੇ ਸੂਰਮੇ, ਜਿਹੜੇ ਕਹਿੰਦੇ ਸੈਂਟਰ ਨਾਲ ਪੰਗਾ ਹੈ, ਜਿਹੜੇ ਕਹਿੰਦੇ ਨਸ਼ਿਆਂ ਤੋਂ ਬਚਾਉਣਾ ਹੈ, ਹੁਣ ਗੋਲੀਆਂ ਖਾਂਦੇ ਨੇ ਜੇਲ੍ਹਾਂ ਵਿੱਚ ਬੈਠੇ। ਸਮਝੋ, ਹਜੇ ਵੀ ਬਚਾ ਲਓ ਆਪਣੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।